ਤੁਹਾਡੇ ਕੋਲ ਕਿੰਨਾ ਸੋਨਾ ਹੈ, ਕਿੰਨੀ ਹੋਰ ਕੀਮਤੀ ਚੀਜ਼ਾਂ ਹੈ, ਉਹਦਾ ਵੀ ਵੇਰਵਾ ਤੁਹਾਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਆਮ ਵਿਅਕਤੀ ਕੋਲ ਕਿੰਨੀ ਸੇਵਿੰਗ ਹੈਗੀ ਹੈ, ਇਹਦੀ ਵੀ ਜਾਣਕਾਰੀ ਜਿਹੜੀ ਹੈਗੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਜੇ ਉਹਨਾਂ ਨੂੰ ਲੱਗੇਗਾ ਕਿ ਇਹ ਠੀਕ ਨਹੀਂ ਹੈ, ਤੇ ਉਹ ਵੀ ਜਿਹੜਾ ਉਹਦੇ ਬਾਰੇ ਦੇ ਵਿੱਚ ਕੀ ਕਰ ਰਹੇ ਹੋ, ਮੈਂ ਅੱਗੇ ਦੱਸਣ ਵਾਲਾ।
ਅੱਜ ਦੀ ਜਿਹੜੀ ਮਹੱਤਵਪੂਰਨ ਪ੍ਰੈਸ ਕਾਨਫਰੰਸ ਹੈ, ਇਹ ਜਿਹੜਾ ਕਾਂਗਰਸ ਤੇ ਇੰਡੀ ਗਠਬੰਧਨ ਨੇ ਆਪਣਾ ਇਲੈਕਸ਼ਨ ਮੈਨੀਫੈਸਟੋ ਜਿਹੜਾ ਕੱਢਿਆ, ਜਿਹੜਾ ਸ਼ੁਰੂ ਤੋਂ ਹੀ ਕਾਂਗਰਸ ਤੇ ਬਾਕੀ ਜਿਹੜੇ ਉਹਦੇ ਸਹਿਯੋਗੀ ਹੈ, ਉਹ ਤੁਸ਼ਟੀਕਰਨ ਦੀ ਰਾਜਨੀਤੀ ਦੇਸ਼ ਦੇ ਵਿੱਚ ਕਰਦੇ ਰਹੇ। ਉਸੇ ਤਰੀਕੇ ਦੇ ਨਾਲ ਹੀ ਇਹਨਾਂ ਨੇ ਹੁਣ 2024 ਦਾ ਇੱਕ ਬੜਾ ਸ਼ਰਮਨਾਕ, ਜਿਹਨੂੰ ਇਹ ਨਿਆਂ ਪੱਤਰ ਕਹਿ ਰਹੇ ਹੈ, ਦੇਸ਼ ਦੀ ਜਨਤਾ ਨਾਲ ਇੱਕ ਅਨਿਆਏ ਪੱਤਰ, ਬੜਾ ਵੱਡਾ ਇੱਕ ਧੋਖਾ ਉਹ ਇਹਨਾਂ ਨੇ ਦੇਸ਼ ਦੀ ਜਨਤਾ ਦੇ ਅੱਗੇ ਲਿਆਂਦਾ। ਉਹਦੇ ਬਾਰੇ ਭਾਰਤੀ ਜਨਤਾ ਪਾਰਟੀ ਨੇ ਅੱਜ ਇੱਕ ਮਹੱਤਵਪੂਰਨ ਪ੍ਰੈਸ ਕਾਨਫਰੰਸ ਰੱਖੀ ਹੈ। ਅਸੀਂ ਸਾਰੇ ਤੁਹਾਡੇ ਬੜੇ ਬੜੇ
ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੇ ਪ੍ਰੈਸ ਦੇ ਮਿੱਤਰਾਂ ਦਾ ਸਵਾਗਤ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਬੜੇ ਹੀ ਸੂਝਵਾਨ ਅਧਿਅਕਸ਼ ਆਦਰਨੀਯ ਵਿਜੇ ਸ਼ਰਮਾ ਜੀ, ਲੋਕ ਸਭਾ ਖੇਤਰ ਤੋਂ ਕੋ ਕਨਵੀਨਰ ਸਤੀਸ਼ ਮਹਾਜਨ ਜੀ, ਪਾਰਟੀ ਦੇ ਪ੍ਰਵਕਤਾ ਯੋਗੇਸ਼ ਠਾਕੁਰ ਜੀ ਔਰ ਇਸ ਮੰਡਲ ਦੇ ਅਧਿਅਕਸ਼ ਆਦਰਨੀਯ ਸ਼ਮਸ਼ੇਰ ਠਾਕੁਰ ਜੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਹੈ। ਔਰ ਜਿਹੜਾ ਵਿਸ਼ੇ ਨੂੰ ਲੈ ਕੇ ਯੋਗੇਸ਼ ਜੀ ਨੇ ਸ਼ੁਰੂਆਤ ਕੀਤੀ ਹੈ, ਉਹ ਵਾਕਈ ਬਹੁਤ ਇੰਪੋਰਟੈਂਟ ਵਿਸ਼ੇ ਹੈ ਔਰ ਅਸੀਂ ਤੁਹਾਡੇ ਮਾਧਿਅਮ ਦੇ ਨਾਲ ਪ੍ਰਾਰਥਨਾ ਕਰ ਰਹੇ ਹਾਂ ਕਿ ਇਹਨੂੰ ਢੰਗ ਦੇ ਨਾਲ ਜਨਤਾ ਦੇ ਵਿੱਚ ਲੈ ਕੇ ਆਇਆ ਜਾਏ। ਜਿੱਥੇ ਆਦਰਨੀਯ ਪ੍ਰਧਾਨ ਮੰਤਰੀ ਮੋਦੀ ਜੀ ਇੱਕ ਵਿਕਾਸ ਦਾ ਏਜੰਡਾ ਪਿਛਲੇ 10 ਸਾਲ ਤੋਂ ਲੈ ਕੇ ਚਲੇ ਹੋਏ ਹੈ ਔਰ ਉਸ ਵਿਕਾਸ ਦੇ ਏਜੰਡੇ ਦੇ ਕਾਰਨ ਤੁਸੀਂ ਸਭ ਨੇ ਵੇਖਿਆ ਕਿ ਕਿੰਨਾ ਵਿਕਾਸ ਇਸ ਦੇਸ਼ ਦੇ ਅੰਦਰ ਹੋਇਆ, ਜਿਹਦਾ ਜ਼ਿਕਰ ਸਮੇਂ-ਸਮੇਂ ਦੇ ਉੱਪਰ ਅਸੀਂ ਕਰਦੇ ਰਹੇ ਹਾਂ, ਅਖਬਾਰਾਂ ਦੇ ਮਾਧਿਅਮ ਦੇ ਨਾਲ ਵੀ ਤੁਹਾਡੀ ਜਾਣਕਾਰੀ ਦੇ ਵਿੱਚ ਆਉਂਦਾ ਰਿਹਾ। ਲੇਕਿਨ ਜਿਹੜਾ ਕਾਂਗਰਸ ਨੇ ਆਪਣਾ ਘੋਸ਼ਣਾ ਪੱਤਰ, ਜਿਹਨੂੰ ਉਹ ਨਿਆਂ ਪੱਤਰ ਕਹਿੰਦੇ ਆ, ਕਿਆ ਉਹ ਵਾਕਈ ਹਿੰਦੁਸਤਾਨ ਦੀ ਸਾਰੀ ਜਨਤਾ ਦੇ ਨਾਲ ਨਿਆਂ ਕਰ ਰਿਹਾ? ਇਹ ਤੁਸੀਂ ਡਿਸਾਈਡ ਕਰਨਾ ਔਰ ਸਾਡੇ ਇਲਾਕੇ ਦੇ ਲੋਕਾਂ ਨੇ ਡਿਸਾਈਡ ਕਰਨਾ। ਹੁਣ ਸਥਿਤੀ ਉਹ ਆ ਗਈ ਹੈ ਕਿ ਇਹਨਾਂ ਦੇ ਘੋਸ਼ਣਾ ਪੱਤਰ ਨੂੰ ਅਗਰ ਢੰਗ ਦੇ ਨਾਲ ਔਰ ਮਾਈਨਿਊਟਲੀ ਸਟੱਡੀ ਕੀਤਾ ਜਾਏ ਤੇ ਤੁਹਾਡੀ ਪ੍ਰਾਪਰਟੀ ਦੇ ਉੱਪਰ ਵੀ ਹੁਣ ਹਮਲਾ ਹੋਣ ਜਾ ਰਿਹਾ। ਤੁਹਾਡੇ ਕੋਲ ਕਿੰਨਾ ਸੋਨਾ ਹੈ, ਕਿੰਨੀ ਹੋਰ ਕੀਮਤੀ ਚੀਜ਼ਾਂ ਹੈ, ਉਹਦਾ ਵੀ ਵੇਰਵਾ ਤੁਹਾਨੂੰ ਇਹਨਾਂ ਨੂੰ ਦੇਣਾ ਪੈਣਾ ਹੈ। ਆਮ ਵਿਅਕਤੀ ਕੋਲ ਕਿੰਨੀ ਸੇਵਿੰਗ ਹੈਗੀ ਹੈ, ਇਹਦੀ ਵੀ ਜਾਣਕਾਰੀ ਜਿਹੜੀ ਹੈਗੀ ਇਹਨਾਂ ਨੂੰ ਮਿਲਣੀ ਚਾਹੀਦੀ ਹੈ। ਜੇ ਉਹਨਾਂ ਨੂੰ ਲੱਗੇਗਾ ਕਿ ਇਹ ਠੀਕ ਨਹੀਂ ਹੈ, ਤੇ ਉਹ ਵੀ ਜਿਹੜਾ ਉਹਦੇ ਬਾਰੇ ਦੇ ਵਿੱਚ ਕੀ ਕਰ ਰਹੇ ਹੋ, ਮੈਂ ਅੱਗੇ ਦੱਸਣ ਵਾਲਾ। ਉਸ ਤੋਂ ਇਲਾਵਾ ਅਗਰ ਤੁਹਾਡੇ ਕੋਲ ਕੋਈ ਘਰ ਜਿਹੜੇ ਹੈਗੇ ਆ, ਉਹ ਕਿੰਨੇ ਹੈ, ਇਹ ਵੀ ਗੱਲ ਜਿਹੜੀ ਹੈਗੀ ਹੈ, ਉਹਨਾਂ ਨੇ ਤੁਹਾਡੇ ਕੋਲ ਜਿਹੜਾ ਸਰਵੇਖਣ ਆਉਣ ਵਾਲੇ ਸਮੇਂ 'ਚ ਜਿਹਦਾ ਵਾਅਦਾ ਉਹਨਾਂ ਨੇ ਆਪਣੇ ਘੋਸ਼ਣਾ ਪੱਤਰ, ਸੋ ਕਾਲਡ ਨਿਆਂ ਪੱਤਰ ਦੇ ਵਿੱਚ ਕੀਤਾ ਹੈ, ਇਹ ਗੱਲ ਵੀ ਜਿਹੜੀ ਹੈ ਤੁਹਾਨੂੰ ਦੱਸਣੀ ਪੈਣੀ ਹੈ। ਇਹ ਬੜੀ ਕਮਾਲ ਦੀ ਗੱਲ ਹੈ ਕਿ ਜਿੱਥੇ ਤੁਹਾਡੀ ਪ੍ਰਾਪਰਟੀ ਤੁਹਾਡੀ ਕੇਵਲ ਆਪਣੀ ਹੈ, ਲੇਕਿਨ ਉਹਦੇ ਬਾਰੇ ਦੇ ਵਿੱਚ ਇਹ ਕਹਿਣਾ ਕਿ ਜਿੰਨੀ ਆਬਾਦੀ ਓਨਾ ਹੱਕ, ਇਹ ਹਿੰਦੁਸਤਾਨ ਦੀ ਜ਼ਰੂਰਤ ਹੈ। ਔਰ ਇਹ ਕਿਆ ਤੁਸ਼ਟੀਕਰਨ ਦੀ ਨੀਤੀ ਨਹੀਂ ਤੇ ਹੋਰ ਕੀ ਹੈ? ਔਰ ਅਗਰ ਇਹਦੇ ਬਾਰੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਹਮੇਸ਼ਾ ਉਹਨਾਂ ਦੀ ਪਾਲਿਸੀ ਮਾਈਨੋਰਿਟੀਜ਼ ਨੂੰ ਸਪੋਰਟ ਕਰਨ ਦੀ ਰਹੀ ਹੈ, ਤੁਸ਼ਟੀਕਰਨ ਦੀ ਰਹੀ ਹੈ, ਔਰ ਜਿਸ ਤਰੀਕੇ ਨਾਲ ਹਿੰਦੁਸਤਾਨ ਵਿਕਾਸ ਦੇ ਵਿੱਚ ਵੱਧ ਰਿਹਾ, ਔਰ ਉਹਨਾਂ ਦਾ ਇਹ ਕਹਿਣਾ ਕਿ ਅਗਰ ਦੌਲਤ ਜਿਹੜੀ ਹੈ, ਵੈਲਥ ਦੇ ਬਾਰੇ 'ਚ ਵੀ ਸਰਵੇਖਣ ਕਰਵਾਇਆ ਜਾਏਗਾ ਔਰ ਵੈਲਥ ਦੇ ਸਰਵੇਖਣ ਦੇ ਵਿੱਚ ਇਹ ਆਧਾਰ ਦੇਖਿਆ ਜਾਵੇਗਾ ਕਿ ਅਗਰ ਘੱਟ ਗਿਣਤੀ ਦੇ ਵਿੱਚ ਲੋਕਾਂ ਦੀ ਵੈਲਥ ਹੈ, ਉਹਨੂੰ ਬਾਕੀਆਂ ਦੇ ਵਿੱਚ ਡਿਸਟਰੀਬਿਊਟ ਕੀਤਾ ਜਾਏਗਾ। ਇਹ ਇਹਨਾਂ ਦੇ ਘੋਸ਼ਣਾ ਪੱਤਰ ਦਾ ਹਿੱਸਾ ਹੈ। ਗੋਲਡ, ਸੋਨਾ, ਜਿਹੜਾ ਸਾਡੇ ਸਾਰਿਆਂ ਲਈ ਬੜਾ ਇੱਕ ਪਵਿੱਤਰ ਔਰ ਅਸੀਂ ਉਹਨੂੰ ਆਪਣੀ ਇੱਕ ਸੇਫਟੀ ਔਰ ਸਿਕਿਉਰਿਟੀ ਮੰਨਦੇ ਹਾਂ। ਔਰ ਮੈਂ ਸਮਝਦਾ ਕਿ ਉਹਦੇ ਬਾਰੇ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਇਹਦੇ ਬਾਰੇ 'ਚ ਵੀ ਸਰਵੇਖਣ ਕਰਕੇ ਅਗਰ ਕਿਸੇ ਕੋਲ ਸੋਨਾ ਵੀ ਵੱਧ ਹੈਗਾ ਤੇ ਉਹ ਸੋਨਾ ਵੀ ਜਿਹੜਾ ਹੈਗਾ ਉਹਦੀ ਰੀਡਿਸਟਰੀਬਿਊਸ਼ਨ ਕੀਤੀ ਜਾਏਗੀ। ਔਰ ਈਵਨ ਮੈਂ ਤੇ ਸਮਝਣਾ ਕਿ ਇਹਦੇ ਵਿੱਚ ਮਹਿਲਾਵਾਂ ਦਾ ਈਵਨ ਮੰਗਲ ਸੂਤਰ ਵੀ ਸੇਫ ਨਹੀਂ ਹੈਗਾ, ਉਹਦੀ ਵੀ ਜਿਹੜੀ ਹੈਗੀ ਹੈ ਉਹ ਸਰਵੇਖਣ ਦੇ ਵਿੱਚ ਉਹਨੂੰ ਵੀ ਲਿੱਤਾ ਜਾਏਗਾ। ਆਮ ਵਿਅਕਤੀ ਜਿਹੜਾ ਕੰਮਕਾਜੀ ਹੈ, ਸਰਵਿਸ ਕਰਦਾ ਹੈ, ਰਿਟਾਇਰਮੈਂਟ ਤੋਂ ਉਹਨੇ ਪੈਸੇ ਜਮ੍ਹਾਂ ਕਰਕੇ ਰੱਖੇ ਹੁੰਦੇ ਆ, ਉਹ ਪੂੰਜੀ ਵੀ ਕਾਫੀ ਬਣ ਜਾਂਦੀ ਹੈ, ਕਿਆ ਉਹਦੀ ਵੀ ਰੀਡਿਸਟਰੀਬਿਊਸ਼ਨ ਹੋਏਗੀ ਹੁਣ ਆਉਣ ਵਾਲੇ ਸਮੇਂ ਦੇ ਅੰਦਰ? ਕਾਂਗਰਸ ਦੇ ਸੋ ਕਾਲਡ ਨਿਆਂ ਪੱਤਰ, ਜਿਹੜਾ ਘੋਸ਼ਣਾ ਪੱਤਰ ਇਹਨਾਂ ਨੇ ਕੀਤਾ, ਉਦੋਂ ਤੇ ਇਦਾਂ ਹੀ ਲੱਗਦਾ ਹੈ। ਅਗਰ ਮੈਂ ਤੁਹਾਨੂੰ ਉਹਦਾ ਇਨ ਬਿਨ ਉਹ ਪੜ੍ਹ ਕੇ ਦੱਸਾਂ, ਤਾਂ ਵੀ ਤੁਸੀਂ ਇਹੀ ਜਿਹੜੀ ਹੈਗੀ ਹੈ, ਇਹਦਾ ਅੰਦਾਜ਼ਾ ਲਗਾਓਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਕਿਸ ਤਰੀਕੇ ਦੇ ਨਾਲ ਇਹ ਆਪਣੇ ਘੋਸ਼ਣਾ ਪੱਤਰ ਦੇ ਰਾਹੀਂ ਜਿਹੜੇ ਵਾਅਦੇ ਕਰ ਰਹੇ ਹੈ, ਇਹ ਹਿੰਦੁਸਤਾਨ ਦੀ ਜਨਤਾ ਨੂੰ ਇਹ ਕਿਸ ਤਰੀਕੇ ਦੇ ਨਾਲ ਇਹ ਐਕਟ ਕਰਨਗੇ, ਇਹ ਇਹਦੇ ਬਾਰੇ ਦੇ ਵਿੱਚ ਉਹਦੇ ਵਿੱਚ ਦੱਸ ਰਹੇ ਹੈ। ਔਰ ਇਹਦੇ ਨਾਲ ਨਾਲ ਜਿਹੜੀ ਸੇਵਿੰਗਸ ਲੋਕਾਂ ਨੇ ਆਪਣੇ ਬੱਚਿਆਂ ਦੇ ਲਈ ਰੱਖੀਆਂ ਹੁੰਦੀਆਂ, ਉਹ ਵੀ ਆਉਣ ਵਾਲੇ ਸਮੇਂ ਦੇ ਅੰਦਰ ਸੇਫ ਨਹੀਂ ਹੈ। ਤੁਹਾਨੂੰ ਪਤਾ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਪੂਰੀ ਤਰ੍ਹਾਂ ਰਿਜ਼ਰਵੇਸ਼ਨ ਦੇ ਹੱਕ ਦੇ ਵਿੱਚ ਹੈਗੀ ਹੈ ਔਰ ਅੱਜ ਜਿਹੜਾ ਹਿੰਦੁਸਤਾਨ ਦੇ ਸੰਵਿਧਾਨ ਦੇ ਹਿਸਾਬ ਦੇ ਨਾਲ 50% ਤੱਕ ਰਿਜ਼ਰਵੇਸ਼ਨ ਹੋ ਸਕਦੀ ਹੈ। ਉਹ ਆਪਣੇ ਘੋਸ਼ਣਾ ਪੱਤਰ ਦੇ ਵਿੱਚ ਕਹਿ ਰਹੇ ਹੈ ਕਿ ਅਸੀਂ 50% ਰਿਜ਼ਰਵੇਸ਼ਨ ਜਿਹੜੀ ਹੈ ਇਹਨੂੰ ਵਧਾਵਾਂਗੇ। ਮੇਰਾ ਸਿਰਫ ਇੱਕੋ ਹੀ ਸਵਾਲ ਹੈ ਉਹਨੂੰ ਪੁੱਛਣਾ, ਇਹਦਾ ਕੀ ਅਸਰ ਹਿੰਦੁਸਤਾਨ ਦੀ ਦੂਸਰੀ ਜਨਤਾ ਦੇ ਉੱਪਰ ਪਵੇਗਾ? ਇਹ ਜਨਤਾ ਇਸ ਗੱਲ ਦਾ ਫੈਸਲਾ ਕਰੇ। ਅਗਰ ਇਹ 50% ਤੋਂ ਰਿਜ਼ਰਵੇਸ਼ਨ ਵਧਾਉਂਦੇ ਹੈ ਤੇ ਇਹਦਾ ਕੀ ਅਸਰ ਜਿਹੜਾ ਹੋਣ ਵਾਲਾ ਹੈ? ਔਰ ਦੂਸਰਾ, ਲਗਭਗ 90% ਮੈਂ ਰਾਹੁਲ ਗਾਂਧੀ ਜੀ ਦੇ ਕੁਝ ਸਪੀਚਿਸ ਦੇ ਬਾਰੇ ਦੇ ਵਿੱਚ ਜਿਹੜੀ ਹੈ ਤੁਹਾਡੀ ਜਾਣਕਾਰੀ, ਜਿਹੜੀ ਉਹਨਾਂ ਦੇ ਘੋਸ਼ਣਾ ਪੱਤਰ ਦਾ ਸਮਝ ਲਓ ਇੱਕ ਹਿੱਸਾ ਹੈ, ਉਹਨਾਂ ਦੀ ਸਪੀਚ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ, ਜਾਂ ਘੋਸ਼ਣਾ ਪੱਤਰ ਤੋਂ ਲੈ ਕੇ ਕਹੀਆਂ ਜਾਂ ਘੋਸ਼ਣਾ ਪੱਤਰ ਦੇ ਵਿੱਚ ਉਹਨਾਂ ਦੀ ਸਪੀਚਾਂ ਨੂੰ ਲੈ ਕੇ ਉਹ ਗੱਲ ਜਿਹੜੀ ਹੈ ਕਾਂਗਰਸ ਨੇ ਆਪਣੇ ਨਿਆਂ ਪੱਤਰ, ਸੋ ਕਾਲਡ ਨਿਆਂ ਪੱਤਰ ਦੇ ਵਿੱਚ ਮੈਂਸ਼ਨ ਕੀਤੀ ਹੈ। ਉਹਨਾਂ ਨੇ ਇਹ ਵਿਸ਼ੇਸ਼ ਕਰਕੇ ਇਹ ਕਿਹਾ ਹੈਗਾ ਕਿ ਆਪਾਂ ਜਿਤਨੀ ਆਬਾਦੀ ਉਤਨਾ ਹੱਕ ਦੀ ਵਿਸ਼ੇਸ਼ ਕਰਕੇ ਗੱਲ ਕੀਤੀ ਹੈ ਕਿ ਇਹਦੇ ਵਿੱਚ ਇਹ ਦੇਖਾਂਗੇ ਸਰਵੇ ਕਰਵਾ ਕੇ ਕਿ ਹਿੰਦੁਸਤਾਨ ਦੀ ਮੈਕਸਿਮਮ ਵੈਲਥ ਕੌਣ ਕੰਟਰੋਲ ਕਰਦਾ, ਕਿੰਨੇ ਪ੍ਰਤੀਸ਼ਤ ਲੋਕ ਕੰਟਰੋਲ ਕਰਦੇ ਆ। ਇਹ ਉਹਨਾਂ ਨੇ 6 ਅਪ੍ਰੈਲ 2024 ਦੇ ਵਿੱਚ ਤੇਲੰਗਾਨਾ ਦੇ ਵਿੱਚ ਇੱਕ ਸਪੀਚ ਦੇ ਉੱਪਰ ਵਿੱਚ ਗੱਲ ਕੀਤੀ ਜਿਹੜੀ ਹੈਗੀ ਹੈ। ਔਰ ਉਸ ਤੋਂ ਇਲਾਵਾ ਮਾਰਚ 16 ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਉਹਨਾਂ ਨੇ ਗੱਲ ਕਰਦੇ ਇਹ ਗੱਲ ਕਹੀ ਕਿ ਅਸੀਂ ਇੱਕ comprehensive economic, financial and institutional survey ਕਰਵਾਵਾਂਗੇ, ਇਹ ਫੈਸਲਾ ਕਰਨ ਦੇ ਲਈ ਕਿ ਹਿੰਦੁਸਤਾਨ ਦੀ ਵੈਲਥ ਜਿਹੜੀ ਹੈਗੀ ਹੈ ਉਹ ਕਿਸ ਕਿਸ ਵਿਅਕਤੀ ਦੇ ਕੋਲ ਹੈ। ਮੈਂ ਸਮਝਦਾ ਇਹਨੂੰ ਗਹਿਨ ਚਿੰਤਨ ਇਹਦੇ ਉੱਪਰ ਹੋਣਾ ਚਾਹੀਦਾ।